ਅੱਜ ਵੀਡੀਓ ਬਣਾਉਣ ਜਾ ਰਹੇ ਹਾਂ ਇੰਡੀਆ ਤੇ ਚਾਈਨਾ ਦੇ ਕਨਫਲਿਕਟ ਨੂੰ ਲੈ ਕੇ ਜਿਹੜੀ ਯੂਐਸ ਵੱਲੋਂ ਰਿਪੋਰਟ ਆਈ ਆ, ਉਹ ਕੀ ਕਹਿੰਦੀ ਆ। ਪਿੱਛੇ ਜੇ ਅਸੀਂ ਸੁਣਿਆ ਸੀਗਾ, ਅਰੁਣਾਚਲ ਪ੍ਰਦੇਸ਼ ਦੀ ਇੱਕ ਲੇਡੀ ਜਿਹੜੀ ਟਰੈਵਲ ਕਰ ਰਹੀ ਸੀ, ਟ੍ਰਾਂਜ਼ਿਟ ਕਰ ਰਹੀ ਸੀ ਚਾਈਨਾ ਦੇ ਥਰੂ, ਉਹਨੂੰ ਚਾਈਨਾ ਦੇ ਏਅਰਪੋਰਟ ਤੇ ਰੋਕ ਲਿਆ ਗਿਆ ਤੇ ਉਹਨੂੰ ਉੱਥੇ ਕਾਫੀ ਪਰੇਸ਼ਾਨ ਕੀਤਾ ਗਿਆ ਕਿ ਅਰੁਣਾਚਲ ਪ੍ਰਦੇਸ਼ ਨੂੰ ਉਹਨਾਂ ਨੇ ਦੱਸਿਆ ਕਿ ਇੰਡੀਅਨ ਟੈਰੀਟਰੀ ਆ ਤੇ ਤੇਰੇ ਕੋਲ ਚਾਈਨਾ ਦਾ ਪਾਸਪੋਰਟ ਹੋਣਾ ਚਾਹੀਦਾ ਵਾ, ਤੇਰੇ ਕੋਲ ਇੰਡੀਆ ਦਾ ਪਾਸਪੋਰਟ ਕਿਉਂ ਆ? ਉਸ ਚੀਜ਼ ਨੂੰ ਲੈ ਕੇ ਜਿਹੜੇ ਇੰਡੀਆ ਦੇ ਡਿਪਲੋਮੈਟ ਨੇ, ਉਹ ਆ ਕੇ ਉਹਨਾਂ ਨੇ ਫਿਰ ਇੰਟਰਫੇਅਰ ਕੀਤਾ। ਇੰਟਰਫੇਅਰ ਕਰਨ ਤੋਂ ਬਾਅਦ ਜਾ ਕੇ ਚੀਜ਼ਾਂ ਹੱਲ ਹੋਈਆਂ ਤੇ ਉਹ ਲੇਡੀ ਨੂੰ ਫਰਦਰ ਟਰੈਵਲ ਕਰਨ ਦਿੱਤਾ ਗਿਆ। ਹੁਣ ਯੂਐਸ ਵੱਲੋਂ ਜਿਹੜੀ ਰਿਪੋਰਟ ਆਈ ਆ, ਉਹ 'ਚ ਇਹ ਕਿਹਾ ਜਾ ਰਿਹਾ ਹੈ ਕਿ ਚਾਈਨਾ ਇੱਕ ਜਿਹੜੀ ਇਹਨਾਂ ਨੇ ਰੀਸੈਂਟ ਸਟੇਟਮੈਂਟ ਦਿੱਤੀ ਹੈ ਕਿ ਚਾਈਨਾ ਦੇ ਜਿਹੜੇ ਇੰਟਰਸਟ ਨੇ, ਉਹ ਅਰੁਣਾਚਲ ਪ੍ਰਦੇਸ਼ ਵੱਲ ਵੱਧਦੇ ਜਾ ਰਹੇ ਆ। ਚਾਈਨਾ ਆਪਣਾ ਏਰੀਆ ਦੱਸਦਾ ਅਰੁਣਾਚਲ ਪ੍ਰਦੇਸ਼ ਨੂੰ, ਜਿਹੜਾ ਕਿ ਉਹ ਅਰੁਣਾਚਲ ਪ੍ਰਦੇਸ਼ ਦਾ ਪਹਿਲੀ ਗੱਲ ਤੇ ਨਾਂ ਹੀ ਨਹੀਂ ਮੰਨਦਾ। ਕਹਿੰਦੇ ਕਿ ਅਸੀਂ ਇਹ ਨਾਂ ਜਿਹੜਾ ਅਰੁਣਾਚਲ ਪ੍ਰਦੇਸ਼ ਦਿੱਤਾ ਹੋਇਆ ਵਾ, ਇਹਨੂੰ ਮਾਨਤਾ ਹੀ ਨਹੀਂ ਦਿੰਦੇ ਕਿ ਇਹ ਅਰੁਣਾਚਲ ਪ੍ਰਦੇਸ਼ ਕੀ ਤੁਸੀਂ ਆਪਣੇ ਵੱਲੋਂ ਬਣਾ ਕੇ ਲਾਇਆ ਵਾ। ਉਹ ਕਹਿੰਦੇ ਆ ਕਿ ਇਸ ਜਗ੍ਹਾ ਦਾ ਨਾਂ ਹੈਗਾ ਵਾ ਜ਼ੈਂਗਨਾਮ, ਯਾਨੀ ਕਿ ਜਿਹਨੂੰ ਸਾਊਥ ਤਿੱਬਤ ਵੀ ਕਹਿ ਦਿੰਦੇ ਆ ਕਿ ਇਹ ਤਿੱਬਤ ਦਾ ਹੀ ਇੱਕ ਹਿੱਸਾ ਵਾ, ਇਹਨੂੰ ਸਾਊਥ ਤਿੱਬਤ ਕਹਿੰਦੇ ਆ ਉਹ। ਉਹਦੇ ਤੇ ਇਹਨਾਂ ਨੇ ਰੀਸੈਂਟ ਜਿਹੜੀ ਆਪਣਾ ਕਲੇਮ ਕੀਤਾ ਵਾ, ਚਾਈਨਾ ਵੱਲੋਂ ਕਲੇਮ ਕੀਤਾ ਗਿਆ ਵਾ। ਮੈਂ ਤੁਹਾਨੂੰ ਇੱਥੋਂ ਪੜ੍ਹ ਕੇ ਦੱਸ ਦਿੰਦਾ ਵਾਂ। The report, which was submitted to the US Congress, mentioned that China claims on Arunachal, Taiwan, and other territorial and maritime claims on the South China Sea were key of achieving the Great Rejuvenation by 2049, ਯਾਨੀ ਕਿ 2049 ਤੱਕ ਉਹ ਇਹ ਚੀਜ਼ਾਂ ਕਹਿੰਦੇ ਆ ਕਿ ਅਸੀਂ ਹਾਸਲ ਕਰ ਲੈਣੀਆਂ ਨੇ। ਉਹਨਾਂ ਨੇ ਆਪਣਾ, ਤੁਸੀਂ ਲਾ ਕੇ ਚੱਲੋ, ਅਗਲੇ 22 ਕੁ ਸਾਲਾਂ ਦਾ, 23 ਸਾਲਾਂ ਦਾ ਉਹਨਾਂ ਨੇ ਅਨੁਮਾਨ ਲਾਇਆ ਵਾ ਕਿ 22-23 ਸਾਲਾਂ ਦੇ ਵਿੱਚ ਅਸੀਂ ਅਰੁਣਾਚਲ ਪ੍ਰਦੇਸ਼ ਨੂੰ ਚਾਈਨਾ ਦਾ ਹਿੱਸਾ ਬਣਾ ਦੇਣਾ। As part of the Great Rejuvenation Plan, China aims to operate at higher global level and field a world-class military capabilities of fight and win operation, and report says India has always maintained that Arunachal was, is and will always be integral part of the country. ਯਾਨੀ ਕਿ ਉਹ ਕਹਿੰਦੇ ਆ ਕਿ ਅਸੀਂ ਆਪਣੀ ਮਿਲਟਰੀ ਕੈਪੇਬਿਲਿਟੀਜ਼ ਨੂੰ ਇੰਨਾ ਕੁ ਵਧਾ ਦੇਣਾ ਵਾ ਕਿ ਅਸੀਂ ਇਹਨੂੰ ਅਰੁਣਾਚਲ ਪ੍ਰਦੇਸ਼ ਨੂੰ ਇੱਕ ਹਿਸਾਬ ਦੀ ਧਮਕੀ ਦੇ ਰਹੇ ਆ ਕਿ ਬਾਈ ਫੋਰਸ ਅਸੀਂ ਅਰੁਣਾਚਲ ਪ੍ਰਦੇਸ਼ ਤੇ ਕਬਜ਼ਾ ਕਰਾਂਗੇ, ਬਾਈ ਮਿਲਟਰੀ ਫੋਰਸ ਹੀ 2049 ਤੱਕ। ਇਹ ਉਹਨਾਂ ਦਾ ਏਮ ਆ। ਤੇ ਇੰਡੀਆ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ ਕਿ ਅਰੁਣਾਚਲ ਪ੍ਰਦੇਸ਼ ਇੰਡੀਆ ਦਾ ਹੈ, ਸੀਗਾ, ਹੈਗਾ ਆ ਤੇ ਰਹੇਗਾ। ਇਹਨਾਂ ਦੋਨਾਂ ਕੰਟਰੀਜ਼ ਵੱਲੋਂ, ਹੁਣ ਇੰਡੀਆ ਵੱਲੋਂ ਤੇ ਚਾਈਨਾ ਵੱਲੋਂ ਕਾਫੀ ਸਟਰੋਂਗ ਯਾਨੀ ਕਿ ਇੱਥੇ ਸਟੈਂਡ ਲਿਆ ਗਿਆ ਵਾ।
ਉਸ ਤੋਂ ਬਾਅਦ ਅਸੀਂ ਆ ਜਾਂਦੇ ਹਾਂ ਕਿ ਜਿਹੜੇ ਕਨਫਲਿਕਟ ਹੋਏ ਆ ਅੱਜ ਤੱਕ ਇੰਡੀਆ ਤੇ ਚਾਈਨਾ ਦੇ ਵਿੱਚ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ 1962 ਦੀ ਵਾਰ, ਜਿਹਦੇ ਵਿੱਚ ਚਾਈਨਾ ਨੇ ਇੰਡੀਆ ਤੇ ਹਮਲਾ ਕਰਤਾ ਜਦੋਂ ਕਾਂਗਰਸ ਦੀ ਸਰਕਾਰ ਸੀਗੀ। ਤੇ ਚਾਈਨਾ ਨੇ ਜਦੋਂ ਇੰਡੀਆ ਤੇ ਹਮਲਾ ਕੀਤਾ, ਉਹ ਇੱਕ ਇੰਡੀਆ ਨੇ ਸੋਚਿਆ ਨਹੀਂ ਸੀਗਾ ਕਿ ਹਾਂ ਬਈ ਇੰਡੀਆ ਤੇ ਚਾਈਨਾ ਦੀ ਜੰਗ ਲੱਗ ਸਕਦੀ ਆ। ਉਹਨਾਂ ਦਿਨਾਂ 'ਚ ਇੱਕ ਨਾਅਰਾ ਮਸ਼ਹੂਰ ਸੀਗਾ, ਤੁਹਾਨੂੰ ਵੀ ਪਤਾ ਹੋਏਗਾ ਕਿ ਲੋਕੀ ਕਹਿੰਦੇ ਸੀ ਹਿੰਦੀ ਚੀਨੀ ਭਾਈ ਭਾਈ, ਤੇ ਉਹ ਭਾਈ ਭਾਈ ਆਪਣੇ ਕਰਦੇ ਰਹਿ ਗਏ ਤੇ ਉਹ ਉੱਧਰੋਂ ਉਹਨਾਂ ਨੇ ਜੰਗ ਛੇੜਤੀ। ਚਲੋ ਉਹਦੇ ਵਿੱਚ ਯੂਐਸ ਦੀ ਇੰਟਰਫੇਰੈਂਸ ਹੋਈ, ਸੀਜ਼ ਫਾਇਰ ਹੋਇਆ, ਪਰ ਉਹਦੇ ਕਰਕੇ ਅਕਸਾਈ ਚੀਨ ਇੰਡੀਆ ਦੇ ਹੱਥੋਂ ਜਾਂਦਾ ਲੱਗਾ ਤੇ ਇੰਡੀਆ ਨੂੰ ਅਕਸਾਈ ਚੀਨ ਇੰਡੀਆ ਨੇ ਖੋਹ ਲਿਆ ਆਪਣੇ ਹੱਥੋਂ, ਜਿਹੜਾ ਕਿ ਹਜੇ ਵੀ ਡਿਸਪਿਊਟਡ ਆ ਤੇ ਇੰਡੀਆ ਉਹਨੂੰ ਆਪਣੀ ਹੀ ਟੈਰੀਟਰੀ 'ਚ ਗਿਣਦਾ ਆ, ਨਾ ਕਿ ਚਾਈਨਾ ਦੀ ਟੈਰੀਟਰੀ 'ਚ, ਬਟ ਉੱਥੇ ਜਿਹੜਾ ਰੂਲ ਉਹ ਚਾਈਨਾ ਦਾ ਚੱਲ ਰਿਹਾ। ਉਸ ਤੋਂ ਬਾਅਦ ਤੁਸੀਂ ਆ ਜਾਓ, ਜਿਹੜਾ ਮੇਨ ਇਹਨਾਂ ਦਾ ਹੋਇਆ ਉਹ ਡੋਕਲਾਮ ਦੀਆਂ, ਇਹ ਲੱਗਦੀ ਆ ਭੂਟਾਨ ਦੇ ਨਾਲ, ਇਹ ਲੱਗਦੀ ਆ ਇੰਡੀਆ ਦੇ ਨਾਲ, ਤੇ ਨਾਲ ਨੇਪਾਲ ਦਾ ਬਾਰਡਰ ਵੀ ਲਾਗੇ ਆ, ਤੇ ਚਾਈਨਾ ਤੇ ਦੂਸਰੇ ਪਾਸੇ ਹੈਗਾ ਹੀ ਆ।
ਆਫ ਹੋਇਆ।
ਡੋਕਲਾਮ ਦਾ ਜਿਹੜਾ ਸਟੈਂਡ ਆਫ ਹੋਇਆ ਇੰਡੀਆ ਤੇ ਚਾਈਨਾ ਦੇ ਵਿੱਚ, ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਚਾਈਨਾ ਨੇ ਸੜਕਾਂ ਦੀ ਕੰਸਟਰਕਸ਼ਨ ਸ਼ੁਰੂ ਕਰਤੀ ਡੋਕਲਾਮ ਦੇ ਵਿੱਚ, ਯਾਨੀ ਕਿ ਉੱਥੇ ਆਪਣੇ ਇਹਨਾਂ ਨੇ ਮਿਸਤਰੀ ਲਾ ਤੇ ਸਭ ਕੁਝ ਲਾ ਕੇ ਸੜਕਾਂ ਬਣਾਉਣੀਆਂ ਸ਼ੁਰੂ ਕਰਤੀਆਂ। ਸੜਕਾਂ ਬਣਾਉਣ ਦੇ ਚੱਕਰ 'ਚ ਇੰਡੀਆ ਨੂੰ ਆਇਆ ਉੱਧਰੋਂ ਗੁੱਸਾ ਕਿ ਇਹ ਇੱਕ ਡਿਸਪਿਊਟਡ ਲੈਂਡ ਆ, ਤੁਸੀਂ ਇੱਥੇ ਆ ਕੇ ਕੋਈ ਵੀ ਕੰਸਟਰਕਸ਼ਨ, ਕੋਈ ਵੀ ਮੈਨੂਫੈਕਚਰਿੰਗ ਨਹੀਂ ਕਰ ਸਕਦੇ। ਉਹਨਾਂ ਨੇ ਫਿਰ ਇੰਡੀਆ ਵਾਲਿਆਂ ਨੇ ਕੀ ਕੀਤਾ, 18 ਜੂਨ 2017 ਨੂੰ ਉਹਨਾਂ ਨੇ ਆਪਰੇਸ਼ਨ ਜੂਨੀਪਰ ਦੇ ਨਾਂ ਤੇ 270 ਆਰਮਡ ਇੰਡੀਅਨ ਟਰੂਪਸ ਤੇ ਨਾਲ ਬੁਲਡੋਜ਼ਰ ਜਿਹੜੇ ਆ ਉਹ ਡੋਕਲਾਮ ਵੱਲ ਭੇਜਤੇ। ਉਸ ਤੋਂ ਬਾਅਦ ਜਿਹੜਾ ਇਹ ਸਿੱਕਿਮ ਦੇ ਲਾਗੇ ਬਾਰਡਰ ਲੱਗਦਾ ਵਾ ਤੇ ਡੋਕਲਾਮ ਤੇ ਭੇਜਤੇ ਕਿ ਚਾਈਨਾ ਵਾਲਿਆਂ ਨੂੰ ਰੋਕਣ ਲਈ ਕਿ ਇੱਥੇ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ, ਯਾਨੀ ਕਿ ਇੱਕ ਡਿਸਪਿਊਟਡ ਏਰੀਆ ਵਾ ਤੇ ਇੱਥੇ ਤੁਹਾਡੀ ਕੰਸਟਰਕਸ਼ਨ ਕਰਨਾ ਲੀਗਲੀ ਤੁਹਾਨੂੰ ਅਲਾਉਡ ਨਹੀਂ ਆ। ਫਿਰ 28 ਅਗਸਤ ਨੂੰ ਕਾਫੀ ਲੰਬਾ ਸਟੈਂਡ ਆਫ ਇਹ ਚੱਲਿਆ। 28 ਅਗਸਤ ਨੂੰ ਫਿਰ ਦੋਵੇਂ ਦੇਸ਼ਾਂ ਦੇ ਵਿੱਚ ਆਪਸੀ ਸਹਿਮਤੀ ਹੋਈ, ਮਿਊਚੁਅਲ ਐਗਰੀਮੈਂਟ ਹੋਇਆ ਕਿ ਹਾਂ ਬਈ ਤੁਸੀਂ ਵੀ ਆਪਣੇ ਇੱਥੋਂ ਟਰੂਪਸ ਨੂੰ ਵਿਡਰਾਅ ਕਰੋ ਤੇ ਅਸੀਂ ਵੀ ਆਪਣੇ ਟਰੂਪਸ ਨੂੰ ਇੱਥੋਂ ਵਿਡਰਾਅ ਕਰਦੇ ਹਾਂ ਡੋਕਲਾਮ ਦੇ ਵਿੱਚੋਂ। ਫਿਰ ਉਹਨਾਂ ਨੇ ਜਿਹੜੀ ਕੰਸਟਰਕਸ਼ਨ ਕਰ ਰਹੇ ਸੀਗੇ ਚਾਈਨਾ ਵਾਲੇ, ਉਹਨਾਂ ਨੇ ਆਪਣੀ ਕੰਸਟਰਕਸ਼ਨ ਰੋਕੀ। ਕੰਸਟਰਕਸ਼ਨ ਰੋਕਣ ਤੋਂ ਬਾਅਦ ਉਹਨਾਂ ਨੇ ਜਿਹੜਾ ਵਾ ਉੱਥੋਂ ਆਪਣੀਆਂ ਫੌਜਾਂ ਨੂੰ ਵਾਪਸ ਲਿਆ। ਇੰਡੀਆ ਵਾਲਿਆਂ ਨੇ ਵੀ ਸੇਮ ਕੀਤਾ, ਆਪਣੀਆਂ ਫੌਜਾਂ ਵਾਪਸ ਲਈਆਂ। ਤੇ ਇਹ ਮਸਲਾ ਕਿੱਦਾਂ ਹੱਲ ਹੋਇਆ? ਇਹ ਮਸਲਾ ਤਾਂ ਹੱਲ ਹੋਇਆ ਕਿ ਇੰਡੀਆ ਦੇ ਪ੍ਰਾਈਮ ਮਿਨਿਸਟਰ ਜਿਹੜੇ ਆ ਆਪਣੇ ਨਰਿੰਦਰ ਮੋਦੀ, ਉਦੋਂ ਇਹਨਾਂ ਨੇ ਐਗਰੀ ਕੀਤਾ ਕਿ ਹਾਂ ਬਈ ਜਿਹੜੀ 3 ਸਤੰਬਰ ਤੋਂ ਲੈ ਕੇ 5 ਸਤੰਬਰ ਤੱਕ ਚਾਈਨਾ ਦੇ ਵਿੱਚ ਬ੍ਰਿਕਸ ਦੀ ਸਮਿਟ ਸੀਗੀ, ਉੱਥੇ ਆਉਣ ਲਈ ਐਗਰੀ ਕੀਤਾ ਕਿ ਹਾਂ ਬਈ ਉੱਥੇ ਮੈਂ ਆ ਸਕਦਾ ਵਾਂ, ਯਾਨੀ ਕਿ ਉਹਦੇ ਆਉਣ ਲਈ ਹਾਮੀ ਭਰੀ ਤੇ ਉਸ ਤੋਂ ਬਾਅਦ ਜਾ ਕੇ ਇਹ ਚੀਜ਼ਾਂ ਦਾ ਯਾਨੀ ਕਿ ਨਾਰਮਲ ਹੋਈਆਂ। ਉਹ ਤੋਂ ਪਹਿਲਾਂ ਇਹ ਕਾਫੀ ਲੰਬਾ ਸਟੈਂਡ ਆਫ ਚੱਲਿਆ।
ਹੋਰ ਜਿਹੜੀਆਂ ਅਸੀਂ ਦੇਖ ਸਕਦੇ ਹਾਂ ਕਿ ਇੰਡੀਆ ਤੇ ਚਾਈਨਾ ਦੇ ਵਿੱਚ ਜਿਹੜੀ ਸਟੈਂਡ ਆਫ ਹੋਏ ਆ, ਯਾਨੀ ਕਿ ਵਾਰ ਇੱਕ ਹੀ ਹੋਈ ਆ, ਬਟ ਸਟੈਂਡ ਆਫਸ ਇਹਨਾਂ ਦੇ ਆਏ ਟਾਈਮ ਹੁੰਦੇ ਹੀ ਰਹਿੰਦੇ ਸੀਗੇ। ਜਿਹੜੇ ਕੀ ਕੀ ਸਟੈਂਡ ਆਫਸ ਨੇ, ਉਹ ਤੁਸੀਂ ਲਾ ਲਓ 1987 ਦੇ ਵਿੱਚ ਸੁਮਦੋਰੰਗ ਚੂ ਵੈਲੀ, ਇੱਕ ਇੱਥੇ ਵੀ ਮੇਜਰ ਮਿਲਟਰੀ ਸਟੈਂਡ ਆਫ ਹੋਇਆ, ਅਰੁਣਾਚਲ ਪ੍ਰਦੇਸ਼ 'ਚ ਆਏ ਤੇ ਇਹ ਵੀ ਅਰੁਣਾਚਲ ਪ੍ਰਦੇਸ਼ ਨੂੰ ਲੈ ਕੇ ਹੀ ਹੋਇਆ ਸੀਗਾ, ਠੀਕ ਹੈ। ਡਿਪਲੋਮੈਟਿਕ ਤਰੀਕੇ ਦੇ ਨਾਲ ਇਹਨੂੰ ਵੀ ਹੱਲ ਕੀਤਾ ਗਿਆ। ਫਿਰ ਉਸ ਤੋਂ ਬਾਅਦ 2013 ਚ ਡੈਪਸੈਂਗ ਹੋਇਆ। ਡੈਪਸੋਂਗ ਇਹ ਵੀ 21 ਦਿਨਾਂ ਦਾ ਸਟੈਂਡ ਆਫ ਸੀਗਾ ਲਦਾਖ ਦੇ ਵਿੱਚ। ਉਸ ਤੋਂ ਬਾਅਦ ਇਹ ਚੀਜ਼ਾਂ ਵੀ ਟੈਨਸ਼ਨਸ ਜਿਹੜੀਆਂ ਹੌਲੀ ਹੌਲੀ ਖਤਮ ਹੁੰਦੇ ਹੋਏ 2017 ਦੇ ਵਿੱਚ ਡੋਕਲਾਮ ਹੋਇਆ, ਜਿਹਦੇ ਵਿੱਚ ਇੰਡੀਆ ਵਾਲਿਆਂ ਨੇ ਆਪਣੇ ਟਰੂਪਸ ਗਰਾਊਂਡ ਤੇ ਉਤਾਰਤੇ ਸੀਗੇ ਬੁਲਡੋਜ਼ਰ ਭੇਜ ਕੇ। ਉਸ ਤੋਂ ਬਾਅਦ ਇਹਨਾਂ ਦੇ ਸੋ 2020 ਦੇ ਵਿੱਚ ਗਲਵਾਨ ਵੈਲੀ ਦਾ ਇਸ਼ੂ ਅਰਾਈਜ਼ ਹੋਇਆ, ਜਦੋਂ ਸਾਨੂੰ ਇਹ ਵੀ ਸੁਣਨ ਨੂੰ ਮਿਲਿਆ ਕਿ ਉੱਥੇ ਕਾਫੀ, ਕਿਉਂਕਿ ਇੱਕ ਇਹਨਾਂ ਦਾ ਸੰਧੀ ਹੋਈ ਆ ਇੰਡੀਆ ਤੇ ਚਾਈਨਾ ਦੇ ਵਿੱਚ ਕਿ ਬਾਰਡਰ ਦੇ ਲਾਗੇ ਜਿਹੜੀ ਆਰਮੀ ਪੈਟਰੋਲਿੰਗ ਕਰਦੀ ਆ, ਉਹਨਾਂ ਕੋਲ ਹਥਿਆਰ ਨਹੀਂ ਹੋਣੇ ਚਾਹੀਦੇ, ਯਾਨੀ ਕਿ ਉਹ ਆਰਮਸ ਨਹੀਂ ਕੈਰੀ ਕਰਨਗੇ। ਹਾਂ, ਉਹ ਡੰਡੇ ਕੈਰੀ ਕਰ ਸਕਦੇ ਆ ਕਿ ਹਾਂ ਚਲੋ ਕੋਈ ਕਨਫਲਿਕਟ ਹੋਵੇ ਵੀ ਤੇ ਕੋਈ ਏਡਾ ਵੱਡਾ ਕਨਫਲਿਕਟ ਨਾ ਹੋਵੇ ਕਿ ਉੱਤੋਂ ਵਾਰ ਛਿੜ ਜੇ ਫਿਰ ਇੱਕ। ਤੇ ਇਸ ਸੰਧੀ ਦੇ ਤਹਿਤ 2020 ਦੇ ਵਿੱਚ ਗਲਵਾਨ ਵੈਲੀ ਦੇ ਵਿੱਚ ਜੋ ਹੋਇਆ, ਉਹਦੇ ਵਿੱਚ ਇੰਡੀਆ ਵੱਲੋਂ ਰਿਪੋਰਟਡ ਕੀਤਾ ਗਿਆ ਕਿ ਸਾਡੇ 20 ਬੰਦੇ ਸ਼ਹੀਦ ਹੋਏ ਆ, ਪਰ ਇੱਥੇ ਚਾਈਨਾ ਵੱਲੋਂ ਕੁਝ ਵੀ ਰਿਪੋਰਟ ਨਹੀਂ ਕੀਤਾ ਗਿਆ, ਕਿਉਂਕਿ ਚਾਈਨਾ ਇੱਕ ਤੁਸੀਂ ਲਾ ਲਓ ਕਿ ਕਮਿਊਨਿਸਟ ਦੇਸ਼ ਆ। ਇੱਕ ਆਸਟ੍ਰੇਲੀਅਨ ਨਿਊਜ਼ਪੇਪਰ ਆ ਕਲੈਕਸਨ, ਉਹਦੇ ਵੱਲੋਂ ਦਿੱਤੀ ਹੋਈ ਰਿਪੋਰਟ, ਜਿਹੜੀ ਕਿ ਇਕਨੋਮਿਕਸ ਟਾਈਮ ਦਾ ਇੱਕ ਆਰਟੀਕਲ ਆ, ਉਹਨੂੰ ਕੋਟ ਕਰਨ ਜਾ ਰਿਹਾ ਮੈਂ। ਉਹਦੇ ਚ ਲਿਖਿਆ ਵਾ, "In a shocking revelation about China hiding its losses in Galwan Valley clash with India in June 2020, new research has shown that the People Liberation Army lost at least nine times more soldiers than its official count of four." ਯਾਨੀ ਕਿ ਚਾਈਨਾ ਨੇ ਪਹਿਲਾਂ ਤੇ ਕੋਈ ਆਪਣੀ ਕੈਜੂਅਲਟੀ ਐਕਸੈਪਟ ਨਹੀਂ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਚਾਰ ਜਿਹੜੇ ਬੰਦੇ ਆ, ਉਹਨਾਂ ਦੀ ਕੈਜੂਅਲਟੀ ਮੰਨੀ ਕਿ ਸਾਡੇ ਚਾਰ ਬੰਦਿਆਂ ਦਾ ਸਾਨੂੰ ਲਾਸ ਹੋਇਆ ਵਾ। ਉਹਦੇ 'ਚ ਵੀ ਉਹ ਕਹਿੰਦੇ ਆ ਕਿ ਤਿੰਨ ਬੰਦੇ ਇੰਡੀਅਨ ਆਰਮੀ ਵੱਲੋਂ ਮਾਰੇ ਗਏ ਆ ਤੇ ਇੱਕ ਬੰਦਾ ਪਾਣੀ ਦੇ ਵਹਾਅ ਦੇ ਵਿੱਚ ਡੁੱਬ ਕੇ ਮਰਿਆ ਵਾ। ਉਸ ਤੋਂ ਬਾਅਦ ਜਿਹੜਾ ਇਹ ਆਸਟ੍ਰੇਲੀਅਨ ਨਿਊਜ਼ਪੇਪਰ ਆ, ਇਹ ਕਲੇਮ ਕਰ ਰਿਹਾ ਵਾ ਕਿ ਨਹੀਂ, ਜੋ ਉਹਨਾਂ ਦਾ ਨੁਕਸਾਨ ਹੋਇਆ ਵਾ, ਯਾਨੀ ਕਿ 9 ਗੁਣਾ ਵੱਧ ਹੋਇਆ ਇਹ ਤੋਂ। ਤੇ ਤੁਸੀਂ ਲਾ ਲਓ ਚਾਰ ਦੀ ਜੇ ਉਹਨਾਂ ਨੇ ਕਿਹਾ ਵਾ ਕਿ ਸਾਡੇ ਚਾਰ ਬੰਦੇ ਮਰੇ ਆ, ਤੇ ਉਹਨੂੰ 9 ਨਾਲ ਗੁਣਾ ਕਰ ਲਓ ਤੇ 36 ਹੋ ਜਾਂਦੇ ਆ। ਯਾਨੀ ਕਿ ਇਹਨਾਂ ਦੇ ਐਟਲੀਸਟ ਅਰਾਊਂਡ 35 ਟੂ 40 ਬੰਦਿਆਂ ਦੀ ਕੈਜੂਅਲਟੀਜ਼ ਹੋਈ ਆ ਚਾਈਨਾ ਦੀ, ਜਿਹੜੀ ਗਲਵਾਨ ਵੈਲੀ ਦੇ ਵਿੱਚ ਇਹਨਾਂ ਦੇ ਆਪਸੀ ਮੁੱਠਭੇੜ ਹੋਈ ਸੀ। ਤੇ ਇਹ ਡੰਡੇ ਸੋਟੀਆਂ ਨਾਲ ਹੀ ਲੜੇ ਆ, ਉੱਥੇ ਕੋਈ ਗੋਲੀ ਨਹੀਂ ਚੱਲੀ, ਕੋਈ ਕੁਛ ਨਹੀਂ ਹੋਇਆ। ਉਸ ਤੋਂ ਬਾਅਦ ਇਹਨਾਂ ਨੇ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਵਾ, ਕਿ the report cited a year-long investigation involving discussions with mainland Chinese bloggers, information obtained from mainland-based Chinese citizen and media reports that have since been deleted by Chinese authority. ਯਾਨੀ ਕਿ ਉਹਨਾਂ ਦੀ ਅਥਾਰਟੀਜ਼ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਇਹ ਨਿਊਜ਼ਪੇਪਰ ਵੱਲੋਂ ਕੀਤੀ ਗਈ, ਉਹਨਾਂ ਨੇ ਜਿਹੜੇ ਉੱਧਰ ਦੇ ਵਲੌਗਰ ਆ, ਜਿਹੜੇ ਉੱਧਰ ਦੇ ਲੋਕਲ ਲੋਕ ਆ, ਉਹਨਾਂ ਤੋਂ ਸਾਰੀ ਪੁੱਛਗਿੱਛ ਕਰਨ ਤੋਂ ਬਾਅਦ ਇਹ ਤੱਥ ਕੱਢਿਆ ਕਿ ਇਹਨਾਂ ਦੀ ਕੈਜੁਅਲਟੀਜ਼ ਕਾਫੀ ਹਾਈ ਨੇ, ਬਟ ਚਾਈਨਾ ਵੱਲੋਂ ਉਹ ਸਾਰੀਆਂ ਚੀਜ਼ਾਂ ਬਾਅਦ ਚ ਇੰਟਰਨੈਟ ਤੋਂ ਡਿਲੀਟ ਕਰ ਦਿੱਤੀਆਂ ਗਈਆਂ। ਅਗੇਨ ਇਹ ਕਹੂੰਗਾ ਕਿ ਉਹ ਇੱਕ ਕਮਿਊਨਿਸਟ ਨੇਸ਼ਨ ਆ ਤੇ ਉੱਥੇ ਇੱਕ ਡਿਕਟੇਟਰਸ਼ਿਪ ਆ, ਜਿਹਦੇ ਹਿਸਾਬ ਨਾਲ ਉਹ ਜੋ ਡਿਕਟੇਟ ਕਰਨਗੇ ਉਹੀ ਇੰਟਰਨੈਟ ਤੇ ਵਿਖਾਇਆ ਜਾਏਗਾ। ਉਹਦੇ ਸਿਵਾ ਤੁਹਾਨੂੰ ਇੰਟਰਨੈਟ ਤੇ ਕੁਝ ਵੀ ਲੱਭਣ ਨੂੰ ਨਹੀਂ ਮਿਲੇਗਾ। ਇੰਡੀਆ ਵੱਲੋਂ ਆਪਣੀਆਂ ਕੈਜੁਅਲਟੀਜ਼ ਦੱਸੀਆਂ ਗਈਆਂ ਕਿ ਸਾਡੀਆਂ 20 ਕੈਜੁਅਲਟੀਜ਼ ਹੋਈਆਂ ਨੇ, ਸਾਡੇ 20 ਸੋਲਜਰਸ ਇੱਥੇ ਮਾਰੇ ਗਏ ਆ, ਪਰ ਉਹ ਤੋਂ ਕਿਤੇ ਵੱਧ ਚਾਈਨਾ ਵੱਲੋਂ ਜਿਹੜੀਆਂ ਕੈਜੁਅਲਟੀਜ਼ ਹੋਈਆਂ ਨੇ। ਸੋ ਇਹ ਜਿਹੜਾ ਗਲਵਾਨ ਉੱਤੇ ਹੋਇਆ ਫੇਸ ਆਫ ਸੀਗਾ, ਇਹ ਤੁਸੀਂ ਲਾ ਲਓ ਕਿ 1962 ਦੀ ਜੰਗ ਤੋਂ ਬਾਅਦ ਸਭ ਤੋਂ ਵੱਡਾ ਸਟੈਂਡ ਆਫ ਸੀਗਾ ਇੰਡੀਆ ਤੇ ਚਾਈਨਾ ਦੇ ਵਿੱਚ। ਹੁਣ ਜਿਹੜੀ ਯੂਐਸ ਰਿਪੋਰਟਸ ਦੇ ਅਕੋਰਡਿੰਗ ਜੋ ਦੱਸਿਆ ਜਾ ਰਿਹਾ ਵਾ ਕਿ ਅਰੁਣਾਚਲ ਪ੍ਰਦੇਸ਼ ਨੂੰ ਚਾਈਨਾ ਆਪਣੇ ਅੰਦਰ ਲੈਣਾ ਚਾਹੁੰਦਾ ਵਾ, ਜਿਹਨੂੰ ਕਿ ਉਹ ਸਾਊਥ ਤਿੱਬਤ ਮੰਨਦਾ ਵਾ। ਇਹ ਹੁਣ ਚੀਜ਼ਾਂ ਕਿੱਥੇ ਜਾ ਕੇ, ਇਹਨਾਂ ਦੇ ਪਿੱਛੇ ਕੀ ਸਾਜ਼ਿਸ਼ਾਂ ਨੇ ਚਾਈਨਾ ਵੱਲੋਂ ਜਾਂ ਕੀਤੀਆਂ ਜਾ ਰਹੀਆਂ ਜਾਂ ਯੂਐਸ ਵੱਲੋਂ ਇਹ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ? ਕਿਉਂਕਿ ਪਿੱਛੇ ਜੇ ਤੁਸੀਂ ਦੇਖਿਆ ਹੋਏਗਾ, ਚਾਈਨਾ ਇੰਡੀਆ ਦੇ ਨਾਲ ਆਪਣੇ ਰਿਲੇਸ਼ਨਸ਼ਿਪ ਸਹੀ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ ਕਿ ਹਾਂ ਬਈ, ਇੰਡੀਆ ਦੇ ਨਾਲ ਸਾਡੇ ਰਿਲੇਸ਼ਨਸ਼ਿਪ ਸਹੀ ਹੋਣ। ਉਹਦੇ ਪਿੱਛੇ ਮੇਜਰ ਰੀਜ਼ਨ ਇਹ ਵੀ ਆ ਕਿ ਇੰਡੀਆ ਤੇ ਜਿਹੜੇ ਸੈਂਕਸ਼ਨ ਲੱਗੇ ਅਮਰੀਕਾ ਵੱਲੋਂ, ਚਾਈਨਾ ਚਾਹੁੰਦਾ ਵਾ ਕਿ ਇੰਡੀਆ ਅਮਰੀਕਾ ਦੇ ਜਿਹੜਾ ਯਾਨੀ ਕਿ ਅਮਰੀਕਾ ਤੋਂ ਦੂਰ ਕੀਤਾ ਜਾਵੇ। ਜਿੱਦਾਂ ਆਪਣੀ ਇੰਡੀਆ ਦੀ ਕੋਸ਼ਿਸ਼ ਹੁੰਦੀ ਹੈ ਕਿ ਪਾਕਿਸਤਾਨ ਨੂੰ ਚਾਈਨਾ ਤੋਂ ਦੂਰ ਕੀਤਾ ਜਾਵੇ, ਉਦਾਂ ਹੀ ਚਾਈਨਾ ਵਾਲਿਆਂ ਦੀ ਕੋਸ਼ਿਸ਼ ਆ ਕਿ ਇੰਡੀਆ ਨੂੰ ਅਮਰੀਕਾ ਤੋਂ ਦੂਰ ਕੀਤਾ ਜਾਵੇ, ਕਿ ਇਹਨਾਂ ਦੇ ਜਿਹੜੇ ਆਪਸੀ ਇੰਟਰਸਟ ਆ ਉਹ ਖਰਾਬ ਕੀਤੇ ਜਾਣ, ਜਿਹੜੇ ਕਿ ਅਸੀਂ ਕੁਝ ਕੁ ਮਹੀਨਿਆਂ ਤੋਂ ਦੇਖ ਵੀ ਰਹੇ ਹਾਂ ਕਿ ਇੰਡੀਆ ਤੇ ਅਮਰੀਕਾ ਦੇ ਰਿਲੇਸ਼ਨ ਥੋੜੇ ਜਿਹੇ ਉਸ ਤਰ੍ਹਾਂ ਨਹੀਂ ਹੈ ਜਿੱਦਾਂ ਪਹਿਲਾਂ ਹੁੰਦੇ ਸੀਗੇ। ਉਸ ਤੋਂ ਬਾਅਦ ਤੁਸੀਂ ਲਾ ਲਓ ਕਿ ਅਰੁਣਾਚਲ ਪ੍ਰਦੇਸ਼ ਨੂੰ ਲੈ ਕੇ ਜੋ ਵੀ ਸਟੇਟਮੈਂਟ ਚਾਈਨਾ ਵੱਲੋਂ ਆਉਂਦੀ ਹੈ, ਉਹ ਕਾਫੀ ਸਟਰੋਂਗ ਸਟੇਟਮੈਂਟ ਹੁੰਦੀ ਹੈ। ਤੇ 2049 ਦਾ ਜਿਹੜਾ ਇਹਨਾਂ ਨੇ ਆਪਣਾ ਪਲਾਨ ਦੱਸਿਆ ਵਾ, ਉਹ ਯਾਨੀ ਕਿ ਬੀਜਿੰਗ ਅਰੁਣਾਚਲ ਪ੍ਰਦੇਸ਼ ਦੀ ਜਿਹੜੀ ਲਾਈਨ ਹੈ, ਜਿਹੜੀ ਯਾਨੀ ਕਿ ਅਰੁਣਾਚਲ ਪ੍ਰਦੇਸ਼ ਨੂੰ ਉਹ ਚਾਈਨਾ ਦਾ ਹਿੱਸਾ ਦੱਸਦਾ ਵਾ। ਉਹ ਕਹਿੰਦਾ ਵਾ ਕਿ ਇਹ ਸਾਊਥ ਤਿੱਬਤ ਆ ਜਾਂ ਉਹਨੂੰ ਕਹਿੰਦਾ ਵਾ ਜ਼ੈਂਗਨਾਨ, ਆਪਣਾ ਰੀਜਨ ਦੱਸਦਾ ਵਾ, because ਕਿ ਉਹ ਜਿਹੜੀ ਮੈਕਮੋਹਨ ਲਾਈਨ ਆ, ਉਹ ਡਰਾ ਕੀਤੀ ਗਈ ਸੀ ਬ੍ਰਿਟਿਸ਼ ਵੱਲੋਂ ਜਦੋਂ 1914 ਦੇ ਵਿੱਚ ਬ੍ਰਿਟਿਸ਼ ਰਾਜ ਸੀਗਾ ਇੰਡੀਆ ਤੇ, ਉਹਨਾਂ ਵੱਲੋਂ ਡਰਾਉਣ ਕੀਤੀ ਗਈ ਇਹ ਲਾਈਨ ਆ, ਜਿਹੜੀ ਕਿ ਉਹਨਾਂ ਦੇ ਤੇ ਤਿੱਬਤ ਦੇ ਵਿੱਚ ਇਹ ਸੰਧੀ ਹੋਈ ਸੀ ਤੇ ਉਹਨਾਂ ਨੇ ਇਹ ਲਾਈਨ ਡਰਾ ਕੀਤੀ ਸੀ। ਤੇ ਉਸ ਟਾਈਮ 'ਚ ਤਿੱਬਤ ਇੱਕ ਆਜ਼ਾਦ ਮੁਲਕ ਸੀਗਾ। ਹੁਣ ਤਿੱਬਤ ਅੰਡਰ ਰੂਲ ਕਰਦਾ ਵਾ ਚਾਈਨਾ ਦੇ, ਤੇ ਉਸ ਦੇ ਅਕੋਰਡਿੰਗ ਇਹ ਦੱਸਿਆ ਜਾ ਰਿਹਾ ਵਾ ਕਿ ਹਾਂ ਬਈ ਇਹ ਜਿਹੜੀ ਲਾਈਨ ਆ, ਉਹਨੂੰ ਚਾਈਨਾ ਨਹੀਂ ਮੰਨਦਾ। ਯਾਨੀ ਕਿ ਇਹ ਦੱਸਿਆ ਜਾ ਰਿਹਾ ਵਾ ਕਿ ਇੱਕ ਚੀਜ਼ ਆਰਟੀਕਲ 'ਚ ਹੋਰ ਮੈਂਸ਼ਨ ਕੀਤੀ ਗਈ ਹੈ ਕਿ ਜਿਹੜਾ ਚਾਈਨੀਜ਼ ਆ, ਇਹ ਬਾਰਡਰ ਦੇ ਉੱਤੇ ਪ੍ਰੈਸ਼ਰ ਵੀ ਰੱਖਦੇ ਆ ਤੇ ਬਾਰਡਰ ਤੇ ਐਸਕੇਲੇਸ਼ਨ ਵੀ ਨਹੀਂ ਹੋਣ ਦਿੰਦੇ। ਜੇ ਐਸਕੇਲੇਸ਼ਨ ਹੁੰਦੀ ਆ ਤੇ ਡੀ ਐਸਕੇਲੇਸ਼ਨ ਵੀ ਨਾਲ ਦੀ ਨਾਲ ਹੀ ਕਰ ਲੈਂਦੇ ਆ ਕਿ ਇੰਡੀਆ ਤੇ ਪ੍ਰੈਸ਼ਰ ਵੀ ਬਣਿਆ ਰਵੇ ਤੇ ਇਹਨਾਂ ਨੂੰ ਤੰਗ ਵੀ ਕੀਤਾ ਜਾਵੇ। ਤੇ ਉਸੇ ਚੱਕਰ 'ਚ ਤੁਸੀਂ ਵੇਖਿਆ ਹੋਣਾ ਕਿ ਰਿਪੋਰਟ 'ਚ ਇੱਕ ਹੋਰ ਚੀਜ਼ ਮੈਂਸ਼ਨ ਕੀਤੀ ਹੈ ਕਿ combining tactical calm on the border with sustained military pressure through its all-weather friend Pakistan। ਯਾਨੀ ਕਿ ਪਾਕਿਸਤਾਨ ਚਾਈਨਾ ਦਾ ਫਰੈਂਡ ਮੰਨਿਆ ਜਾਂਦਾ ਵਾ ਕਿ ਅੱਜ ਤੋਂ ਜਿੰਨਾ ਵੀ ਪਾਕਿਸਤਾਨ ਵੈਪਨ ਯੂਜ਼ ਕਰ ਰਿਹਾ ਵਾ, ਉਹ ਜ਼ਿਆਦਾਤਰ ਚਾਈਨੀਜ਼ ਵੈਪਨ ਯੂਜ਼ ਕਰ ਰਿਹਾ ਵਾ। ਆਪਰੇਸ਼ਨ ਸਿੰਦੂਰ 'ਚ ਸਾਨੂੰ ਵੇਖਣ ਨੂੰ ਮਿਲਿਆ ਕਿ ਚਾਈਨੀਜ਼ ਵੈਪਨ ਦਾ ਇਸਤੇਮਾਲ ਕੀਤਾ ਪਾਕਿਸਤਾਨ ਤੇ ਚਾਈਨਾ ਦੀ ਐਸਕੇਲੇਸ਼ਨ ਕਿੱਥੋਂ ਤੱਕ ਵੱਧਦੀ ਆ। 2026 ਜਿਹੜਾ ਈਅਰ ਆ ਰਿਹਾ ਵਾ, ਅ ਈਅਰ ਆਫ ਪੀਸ ਹੋਊਗਾ ਜਾਂ ਈਅਰ ਆਫ ਵਾਰ ਹੋਊਗਾ, ਇਹ ਅਸੀਂ ਕੁਝ ਕਹਿ ਨਹੀਂ ਸਕਦੇ। ਬਟ ਜਿਹੜੀ ਸਿਚੁਏਸ਼ਨ ਗਲੋਬਲੀ ਦੇਖਣ ਨੂੰ ਮਿਲ ਰਹੀ ਆ, ਉਹ 'ਚ ਰਸ਼ੀਆ ਯੂਕਰੇਨ ਕਨਫਲਿਕਟ ਚੱਲ ਰਿਹਾ ਵਾ, ਈਰਾਨ ਦੇ ਨਾਲ ਤੁਸੀਂ ਲਾ ਲਓ ਇਜ਼ਰਾਈਲ ਦਾ ਚੱਲ ਰਿਹਾ ਵਾ, ਫਿਰ ਇਜ਼ਰਾਈਲ ਜੋ ਵੀ ਗਾਜ਼ਾ ਦੇ ਵਿੱਚ ਕਰ ਰਿਹਾ ਵਾ, ਤੇ ਉਸ ਤੋਂ ਬਾਅਦ ਯੂਰੋਪੀਅਨ ਦੇਸ਼ ਫੰਡਿੰਗ ਕਰ ਰਹੇ ਯੂਕਰੇਨ ਨੂੰ। ਲੇਟੈਸਟ ਉਹਨਾਂ ਨੇ 90 ਬਿਲੀਅਨ ਡਾਲਰਸ ਦੀ ਫੰਡਿੰਗ ਕੀਤੀ ਆ ਯੂਕਰੇਨ ਨੂੰ। ਤੇ 2026 ਦੇ ਵਿੱਚ 1/3 ਜਿਹੜਾ ਰਸ਼ੀਅਨ ਤੁਸੀਂ ਲਾ ਲਓ ਕਿ GDP ਆ, ਉਹ ਜਾਏਗੀ ਆਰਮੀ 'ਚ, ਆਰਮੀ ਨੂੰ ਫੀਡ ਕੀਤੀ ਜਾਏਗੀ। ਤੁਸੀਂ ਲਾ ਲਓ ਕਿ ਜਿਹੜੀ ਇੱਕ ਅਰਾਊਂਡ 130 ਬਿਲੀਅਨ ਡਾਲਰਸ ਆ। ਤੇ ਇਹ ਚੀਜ਼ਾਂ ਵੱਧਦੀਆਂ ਹੀ ਨਜ਼ਰ ਆ ਰਹੀਆਂ ਨੇ, ਇਹ ਕਨਫਲਿਕਟਸ ਵੱਧਦੇ ਨਜ਼ਰ ਆ ਰਹੇ ਆ। ਚਾਈਨਾ ਆਲਰੇਡੀ ਪ੍ਰੈਸ਼ਰ ਬਣਾ ਰਿਹਾ ਵਾ ਤਾਈਵਾਨ ਤੇ ਵੀ, ਕਦੀ ਵੀ ਕਿਸੇ ਵੀ ਟਾਈਮ ਚਾਈਨਾ ਤਾਈਵਾਨ ਨੂੰ ਆਪਣੇ ਅੰਦਰ ਕਰਨ ਦੀ ਕੋਸ਼ਿਸ਼ ਕਰੇਗਾ। ਤਿੱਬਤ ਤੇ ਅਰੁਣਾਚਲ ਪ੍ਰਦੇਸ਼ 'ਚ ਉਹਨੇ ਇੰਡੀਆ ਤੇ ਪ੍ਰੈਸ਼ਰ ਬਣਾਇਆ ਹੋਇਆ ਵਾ। ਯਾਨੀ ਕਿ ਆਲ ਵੈਦਰ ਫਰੈਂਡ ਪਾਕਿਸਤਾਨ ਦੇ ਨਾਲ ਰਲ ਕੇ ਚਾਈਨਾ, ਦੂਸਰੀ ਸਾਈਡ ਤੋਂ ਇੰਡੀਆ ਦੇ ਨਾਲ ਉਧਰੋਂ ਆਸਿਮ ਮੁਨੀਰ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਵਾ ਇੰਡੀਆ ਤੇ, ਜੋ ਐਸਕੇਲੇਸ਼ਨਸ ਹੋ ਰਹੀਆਂ ਨੇ, ਜਿੱਦਾਂ ਵੀ ਜੋ ਵੀ ਕਨਫਲਿਕਟ ਹੋਇਆ ਆਪਰੇਸ਼ਨ ਸਿੰਦੂਰ ਦੇ ਵਿੱਚ ਅਸੀਂ ਸਾਰਿਆਂ ਨੇ ਦੇਖਿਆ, ਤੇ ਉਹ ਵੀ ਇਸ ਟਾਈਮ ਪੌਜ਼ ਤੇ ਆ, ਯਾਨੀ ਕਿ ਸੀਜ਼ ਫਾਇਰ ਹੋਇਆ ਵਾ, ਪੌਜ਼ ਹੋਇਆ ਵਾ, ਬਟ ਉਹ ਕਿਸੇ ਵੀ ਟਾਈਮ ਤੇ ਸ਼ੁਰੂ ਹੋ ਸਕਦਾ ਵਾ, ਕਿਉਂਕਿ 1965 ਦੀ ਜਿਹੜੀ ਲੜਾਈ ਸੀਗੀ, ਉਹਦੇ ਵਿੱਚ ਵੀ ਇਦਾਂ ਹੀ ਹੋਇਆ ਸੀਗਾ ਕਿ 6 ਮਹੀਨੇ ਪਹਿਲਾਂ, ਉਹ ਲੜਾਈ ਤੋਂ 6-7 ਮਹੀਨੇ ਪਹਿਲਾਂ ਇੱਕ ਇੰਡੀਆ ਪਾਕਿਸਤਾਨ ਦੇ ਵਿੱਚ ਕਨਫਲਿਕਟ ਹੋਇਆ, ਥੋੜੀ ਬਹੁਤੀ ਲੜਾਈ ਹੋਈ, ਉਸ ਤੋਂ ਬਾਅਦ 6-7 ਮਹੀਨੇ ਬਾਅਦ ਜਾ ਕੇ ਫੁੱਲ ਫਲੈਜ ਵਾਰ 'ਚ ਉਹ ਚੇਂਜ ਹੋ ਗਈ। ਸੋ ਇਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਅੱਗੇ ਆ ਕੇ ਕਿ ਕੀ ਯਾਨੀ ਕਿ ਇਹ ਜੀਓਪੋਲਿਟਿਕਸ ਕਿੱਧਰ ਨੂੰ ਜਾਂਦੀ ਹੈ ਤੇ ਹੋਰ ਕੀ ਇਹਨਾਂ ਦੇ ਵਿੱਚ ਸਾਨੂੰ ਐਡ ਕਰਨ ਨੂੰ ਚੀਜ਼ਾਂ ਮਿਲਣਗੀਆਂ। ਤਦ ਤੱਕ ਲਈ ਧੰਨਵਾਦ ਆਪ ਜੀ ਦਾ ਸਾਡਾ ਚੈਨਲ ਦੇਖਣ ਲਈ, ਤੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕੀਤਾ ਜਾਵੇ। ਸਤਿ ਸ੍ਰੀ ਅਕਾਲ।